ਲਵ ਸਟੋਰੀ ਜੇਕਰ ਮੰਨਿਆ ਜਾਵੇ, ਇੱਕ ਚੇਂਜ ਓਵਰ ਲਿਆਂਦਾ ਸੀ ਉਸਨੇ। ਉਸ ਤੋਂ ਬਾਅਦ ਸਾਰਿਆਂ ਆਪਣਾ ਇੱਕ ਰਫ angrej, ਉਹਨੇ ਦੌਰ ਚੇਂਜ ਕੀਤਾ ਸੀ। ਜਿੰਨਾ ਮੇਰੇ ਇੰਡਸਟਰੀ ਨੂੰ ਦੇਖਣ ਦਾ ਨਜ਼ਰੀਆ ਅਲੱਗ ਆ, ਜਿੰਨੇ ਜਾਣੇ ਇੱਥੇ ਬੈਠੇ ਨੇ ਉਹਨਾਂ ਦਾ ਨਜ਼ਰੀਆ ਅਲੱਗ ਹੋ, ਉਹਦੇ ਅਲੱਗ ਐਕਸਪੀਰੀਅੰਸ ਹੋ। ਜੋ ਮੇਰੇ ਨਜ਼ਰੀਏ ਦਾ carryonjatta, ਜਿਹਨੇ ਪੰਜਾਬੀ ਮੂਵੀਜ਼ ਨੂੰ ਬਣਨ ਲਾਤਾ, ਸਿਨੇਮੇ ਆਪਣੇ ਪੰਜਾਬੀ ਸਿਨੇਮਾ ਨੂੰ ਇੱਕ ਟਰੈਕ ਦਿੱਤਾ ਸੀਗਾ। ਔਰ ਪੰਜਾਬੀ ਇੰਡਸਟਰੀ ਦੇ ਜਿਹੜੇ ਆਰਟਿਸਟ ਨੇ ਉਹਨਾਂ ਨੂੰ ਕੰਮ ਮਿਲਣਾ ਜਾਂ ਸਾਡੀ ਇੰਡਸਟਰੀ ਨੂੰ ਹੋਰ ਜ਼ਿਆਦਾ ਗਰੋ ਕੀਤਾ। ਉਸ ਤੋਂ ਪਹਿਲਾਂ ਹਰਭਜਨ ਮਾਨ ਜੀ ਨੇ ਸੀ, ਉਹਨਾਂ ਨੇ ਬਹੁਤ ਵਧੀਆ ਉਹ ਆਪਣਾ ਇਹਦੇ ਲਈ ਕੰਮ ਕੀਤਾ ਪੰਜਾਬੀ ਇੰਡਸਟਰੀ ਲਈ। ਸੋ carryonjatta, angrej, ਬਾਕੀ ਹਰ ਇੱਕ ਡਾਇਰੈਕਟਰ ਦਾ, ਹਰ ਇੱਕ ਰਾਈਟਰ ਦਾ ਆਪਣਾ ਵਿਜ਼ਨ ਆ। ਜਿੰਨੀਆਂ ਵੀ ਮੂਵੀਜ਼ ਬਣੀਆਂ ਨੇ ਸਾਰੀਆਂ ਹੀ ਅੱਛੀਆਂ ਨੇ।